ਇੱਕ ਨਾ ਬੱਚਾ, ਉਹਦਾ ਐਕਸੀਡੈਂਟ ਹੋਇਆ ਹੋਇਆ, ਸਰਬਜੀਤ ਹੈ ਸ਼ਾਇਦ ਉਹਦਾ ਨਾਂ।
ਹੂੰ।
ਮੈਨੂੰ ਲੱਗਦਾ ਲੱਤਾਂ ਲੁੱਤਾਂ ਉਹਦੀਆਂ, ਮਤਲਬ ਪਹਿਲਾਂ ਵਿਚਾਰਾ ਮੂਧਾ ਹੀ ਪਿਆ ਰਿਹਾ ਕਿੰਨੇ ਸਾਲ। ਤੇ ਮੈਂ ਉਹਨੂੰ ਲਾਈਕ ਤੇ ਮੈਂ ਕਹਿੰਦੀ ਹੁੰਦੀ ਹਾਂ, ਵਾਹਿਗੁਰੂ ਭਲਾ ਕਰੇ ਤੈਨੂੰ ਤੰਦਰੁਸਤੀ। ਮੈਂ ਉਹਨੂੰ ਕਮੈਂਟ ਕਹਿ ਕੇ ਕਰਵਾਉਣੀ ਹੁੰਦੀ ਹਾਂ, ਹਨਾ। ਇੱਕ ਦਿਨ ਵਿਚਾਰਾ ਉਹ ਮੇਰੇ ਵਾਂਗੂ ਬਿਲਕਿਆ, ਮੈਨੂੰ ਐ ਲੱਗਿਆ ਵੀ ਜਸਵਿੰਦਰ ਬਰਾੜ ਬਿਲਕੀ ਜਾਂਦੀ ਹੈ। ਕਿਸੇ ਨੇ ਪਾਗਲ ਬੰਦੇ ਨੇ ਉਹਨੂੰ ਕਮੈਂਟ ਕੀਤਾ ਵੀ ਹੁਣ ਤੇਰੀ ਮਾਂ ਬੜੇ ਸੋਹਣੇ ਸੋਹਣੇ ਸੂਟ ਪਾਉਂਦੀ ਹੈ। ਬਜ਼ੁਰਗ ਔਰਤ, ਲੋਕਾਂ ਦਾ ਫਰੀ ਦਾ ਮਾਲ ਆਉਂਦਾ ਨਾ ਤੁਹਾਡੇ ਕੋਲੇ। ਉਹ ਵਿਚਾਰਾ ਇੰਨਾ ਬਿਲਕਿਆ, ਇੰਨਾ ਬਿਲਕਿਆ, ਮੇਰੇ ਮਨ 'ਚ ਤਮੰਨਾ ਵੀ ਮੈਂ ਉਹਨੂੰ ਜਾ ਕੇ ਮਿਲ ਕੇ ਆਵਾਂ। ਮੈਨੂੰ ਐ ਲੱਗਿਆ ਵੀ ਇਹ ਦੂਜੀ ਜਸਵਿੰਦਰ ਬਰਾੜ ਹੈ।
ਕਿੱਥੋਂ ਦਾ?
ਪਤਾ ਨਹੀਂ ਉਹ ਕਿੱਥੋਂ ਦਾ, ਇੱਥੋਂ ਲੈ ਕੇ ਉਹਦੀ ਹਾਂਜੀ, ਸਰਬਜੀਤ ਹੈ ਸ਼ਾਇਦ ਉਹਦਾ ਨਾਂ।
ਫੇਸਬੁੱਕ ਤੇ?
ਉਹਦਾ ਐਕਸੀਡੈਂਟ ਹੋਇਆ ਬੱਚੇ ਦਾ, ਇੱਥੋਂ ਲੈ ਕੇ ਉਹਦੀ ਬਾਡੀ ਮਤਲਬ ਕੰਮ ਨਹੀਂ
ਪੈਰਾਲਾਈਜ਼ਡ, ਕੰਮ ਨਹੀਂ ਕਰ ਰਹੀ।
ਹੁਣ ਉਹਦੀਆਂ ਲੱਤਾਂ ਦੀ ਸਰਜਰੀ, ਕਦੇ ਢੂਹੀ ਦੀ ਸਰਜਰੀ, ਤੇ ਉਹਦੇ ਦੇਖੋ ਸਭ ਤੋਂ ਵੱਡਾ ਵੀ ਉਹਦੇ ਜ਼ਖਮਾਂ ਤੇ ਕੱਪੜਾ ਵੀ ਨਹੀਂ ਦੇ ਸਕਦੇ। ਉਹਦੀ ਮਾਂ ਹੈ ਜਿਹੜੀ ਪੱਖੀਆਂ ਸਰਦੀਆਂ ਝੱਲਦੀ ਹੁੰਦੀ ਹੈ। ਤੇ ਲੋਕ ਜਦੋਂ ਕਿਸੇ ਨੇ ਉਹ, ਮੈਂ ਕਹਿੰਦੀ ਉਸ ਦਿਨ ਜਿਵੇਂ ਅੱਜ ਮੈਂ ਬਿਲਕੀ ਆ ਨਾ, ਉਦੋਂ ਉਹ ਬੱਚਾ ਉਵੇਂ ਬਿਲਕਿਆ। ਵੀ ਮੇਰਾ ਜੀ ਕਰਦਾ ਵੀ ਮੈਂ ਉਹਦੇ ਕੋਲੇ ਜਾ ਕੇ ਆਵਾਂ।